ਅੱਜ ਦਾ ਪ੍ਰੋਗਰਾਮ ਦੀ ਇਸ ਗੱਲੋਂ ਵਿਸ਼ੇਸ਼ਤਾ ਕਿ ਪਾਤਰ ਸਾਹਿਬ ਦੀ ਯਾਦ 'ਚ ਬਹੁਤ ਸਾਰੇ ਸਮਾਗਮ ਹੋਏ ਨੇ, ਅੱਗੇ ਵੀ ਹੋਣਗੇ, ਪਰ ਅੱਜ ਦੇ ਸਮਾਗਮ ਦੀ ਵਿਸ਼ੇਸ਼ਤਾ ਸੀ ਕਿ ਇਹ ਕਲਾ ਤੇ ਕਲਮਾਂ ਵਾਲਿਆਂ ਵੱਲੋਂ, ਦੂਜੇ ਬੰਨੇ ਮਿਹਨਤਕਸ਼ ਲੋਕਾਂ ਦੇ ਵੱਲੋਂ ਸਮਾਗਮ ਸੀ। ਇਹ ਸੰਘਰਸ਼ ਦੇ ਮੈਦਾਨ 'ਚ ਆਪਣੇ ਹੱਕਾਂ ਲਈ ਤੇ ਆਪਣੀ ਮੁਕਤੀ ਲਈ ਜੂਝਦੇ ਲੋਕਾਂ ਵੱਲੋਂ ਸੀ ਤੇ ਉਧਰੋਂ ਕਵੀਆਂ, ਲੇਖਕਾਂ, ਚਿੱਤਰਕਾਰਾਂ, ਤਰਕਸ਼ੀਲਾਂ ਤੇ ਡੈਮੋਕ੍ਰੈਟਿਕ ਜਮਹੂਰੀ ਲੋਕਾਂ ਵੱਲੋਂ ਸੀ। ਇੱਕ ਬੰਨੇ ਬੁੱਧੀਮਾਨ ਵਿਦਵਾਨ ਲੋਕ, ਪੱਤਰਕਾਰ, ਲੇਖਕ, ਕਵੀ, ਫੋਟੋ ਜਰਨਲਿਸਟ ਨੇ ਉਹ ਸੀ ਤੇ ਇਹ ਵੱਖ-ਵੱਖ ਝਰਨੇ ਲੋਕਾਂ ਦੇ ਤੇ ਲੋਕਾਂ ਦੀ ਮੁਕਤੀ ਵਾਸਤੇ ਜੂਝਦੇ ਲੋਕਾਂ ਦੇ ਝਰਨਿਆਂ ਦਾ ਆਪਸ ਦੇ ਵਿੱਚ ਸੁਮੇਲ ਹੋਇਆ, ਸੰਗਮ ਹੋਇਆ ਤੇ ਇੱਕ ਸਾਗਰ ਸੀ ਬਰਨਾਲੇ ਦੀ ਦਾਣਾ ਮੰਡੀ ਜੁੜਿਆ ਸਾਹਿਤਕਾਰਾਂ, ਲੇਖਕਾਂ ਦਾ, ਕਵੀਆਂ ਦਾ ਤੇ ਵਿਦਵਾਨ ਲੋਕਾਂ ਦਾ। ਅੱਜ ਦੇ ਸਮਾਗਮ ਨੂੰ ਇਸ ਤਰ੍ਹਾਂ ਦੇਖਦੇ ਹਾਂ ਕਿ ਅੱਜ ਜਦੋਂ ਜਿਸ ਮੌਕੇ ਮੁਲਕ ਦੇ ਅੰਦਰ ਮੁਲਕ ਦਾ ਪ੍ਰਧਾਨ ਨਵਾਂ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਤੇ ਉਹ ਆਪਣਾ ਤਿਲਕ ਲਗਾ ਰਿਹਾ, ਤਾਂ ਉਸ ਮੌਕੇ ਇੱਕ ਬੰਨੇ ਲੋਕਾਂ ਦੀ ਆਪ ਦੀ ਤਾਕਤ ਦਾ ਬਿੰਬ ਦੇ ਤੌਰ ਤੇ ਪਾਤਰ ਦੀ ਕਵਿਤਾ ਖੜ੍ਹੀ ਹੋਈ, ਲੋਕਾਂ ਦੀ ਕਵਿਤਾ ਖੜ੍ਹੀ ਹੋਈ, ਰੰਗਮੰਚ ਖੜ੍ਹਾ ਹੋਇਆ। ਜੂਝਦੇ ਲੋਕਾਂ ਨੇ ਅੱਜ ਦੀ ਇੱਥੇ ਖੜ੍ਹੇ ਹੋ ਕੇ ਦਾਣਾ ਮੰਡੀ 'ਚ ਪਾਤਰ ਦੇ ਸਬੱਬ ਨਾਲ ਇਹ ਅਹਿਦ ਕੀਤਾ ਕਿ ਸਰਕਾਰਾਂ ਆਈਆਂ ਨੇ ਤੇ ਗਈਆਂ ਨੇ, ਕਿਸੇ ਦੀ ਤੱਕੜੀ, ਕਿਸੇ ਦਾ ਪੰਜਾ, ਕਿਸੇ ਦਾ ਤੀਰ ਕਮਾਨ, ਲੋਕਾਂ ਦੀ ਅੱਖ 'ਚੋਂ ਵਗਦਾ ਹੰਝੂ ਸਾਡਾ ਚੋਣ ਨਿਸ਼ਾਨ। ਕਿ ਜਦ ਤੱਕ ਲੋਕਾਂ ਦੀ ਅੱਖ 'ਚ ਹੰਝੂ ਰਹੂਗਾ, ਕਰਜ਼ੇ, ਗਰੀਬੀ, ਮਹਿੰਗਾਈ, ਬੇਰੁਜ਼ਗਾਰੀ, ਪ੍ਰਵਾਸ, ਨਸ਼ੇ, ਗੁੰਡਾਗਰਦੀ, ਫਿਰਕਾ ਪ੍ਰਸਤੀ, ਜਾਤ ਪਾਤ ਰਹੂਗੀ, ਉਦੋਂ ਤੱਕ ਗਦਰੀ ਬਾਬਿਆਂ ਦੇ ਵਾਰਸ, ਭਗਤ ਸਰਾਭੇ ਦੇ ਵਾਰਸ, ਪਾਤਰ, ਕਵੀ ਤੇ ਸੰਤ ਰਾਮ ਉਦਾਸੀ ਦੇ ਵਾਰਸ ਮੈਦਾਨ 'ਚ ਰਹਿਣਗੇ। ਸੋ ਅੱਜ ਦਾ ਇੱਕ ਸਮਾਗਮ ਆਪਣੇ ਆਪ 'ਚ ਮੀਲ ਪੱਥਰ ਆ, ਜਿਹਨੇ ਇਹ ਕਿਹਾ ਕਿ ਕੀ ਹੋਇਆ ਜੇ ਆਈ ਪੱਤਝੜ, ਤੂੰ ਅਗਲੀ ਰੁੱਤੇ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਂਦਾ ਹਾਂ ਕਿਤਿਓਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਅੱਜ ਪਾਤਰ ਦੇ ਪਰਿਵਾਰ ਨੂੰ, ਪਾਤਰ ਦੀ ਜੀਵਨ ਸਾਥਣ ਭੁਪਿੰਦਰ ਸੀ, ਪਾਤਰ ਦਾ ਭਰਾ ਉਪਕਾਰ ਸੀ, ਪਾਤਰ ਸਾਹਿਬ ਦਾ ਬੇਟਾ ਮਨਰਾਜ ਪਾਤਰ ਸੀ, ਉਹਨਾਂ ਦੇ ਪਰਿਵਾਰ ਦੇ ਹੋਰ ਮੈਂਬਰ ਸੀ, ਪਾਤਰ ਸਾਹਿਬ ਦੀਆਂ ਭੈਣਾਂ ਸੀ। ਉਹਨਾਂ ਸਾਰਿਆਂ ਨੂੰ ਧਰਤੀ ਦਾ ਗੀਤ ਨਾਂ ਦਾ ਸਨਮਾਨ ਦਿੱਤਾ। ਕੋਈ ਪੰਦਰਾਂ ਹਜ਼ਾਰ ਲੋਕਾਂ ਨੇ ਖੜ੍ਹੇ ਹੋ ਕੇ ਉਹਨਾਂ ਦੀ ਝੋਲੀ ਸਨਮਾਨ ਪਾਇਆ। ਇਹ ਪਾਤਰ ਦੀ ਕਰਨੀ ਨੂੰ ਸਜਦਾ ਕੀਤਾ ਤੇ ਨਾਲ ਕਿਹਾ ਕਿ ਪਾਤਰ ਸਾਹਿਬ ਕਿਤੇ ਨਹੀਂ ਗਏ, ਉਹ ਸਾਡੇ ਦਿਲਾਂ 'ਚ ਨੇ ਤੇ ਸਦਾ ਹੀ ਵਸਦੇ ਰਹਿਣਗੇ। ਤੇ ਨਾਲ ਅੱਜ ਅਹਿਦ ਲਿਆ ਕਿਰਤੀਆਂ ਤੇ ਕਿਸਾਨਾਂ ਨੇ, ਅਸੀਂ ਸੂਰਜਮੁਖੀ ਬਥੇਰੀ ਬੀਜ ਲਈ, ਝੋਨਾ, ਕਣਕ, ਆਲੂ ਬਥੇਰੇ ਲਾ ਲਏ, ਗੰਨਾ ਬਥੇਰਾ ਬੀਜ ਲਿਆ, ਹੁਣ ਅਸੀਂ ਅਕਲਾਂ ਦੀ ਖੇਤੀ ਕਰਾਂਗੇ, ਫਸਲਾਂ ਦੀ ਖੇਤੀ ਬਥੇਰੀ ਕਰ ਲਈ। ਇਸ ਕਰਕੇ ਇੱਥੇ ਗਦਰੀ ਬਾਬਿਆਂ ਦਾ, ਭਗਤ ਸਰਾਭਿਆਂ ਦਾ, ਪਾਤਰ ਵਰਗੇ ਦੇ ਲੋਕਾਂ ਦੇ ਸੁਪਨਿਆਂ ਦਾ ਸਮਾਜ ਲੈ ਕੇ ਆਉਣ ਲਈ ਤੇ ਉਹ ਫਿਕਰ ਵੀ ਅੱਜ ਸਾਂਝੇ ਹੋਏ ਜਿਹੜੇ ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਨਵੇਂ ਬੱਦਲ ਆਉਣਗੇ, ਨਵੀਂ ਨਵੇਂ ਤਰੀਕੇ ਦੇ ਫਿਰਕਾ ਪ੍ਰਸਤੀ ਦੇ, ਮੂਲਵਾਦ ਦੇ, ਲੋਕਾਂ ਨੂੰ ਲੋਕਾਂ ਨਾਲ ਲੜਾਉਣ ਦੇ, ਦੂਜੇ ਬੰਨੇ ਲੋਕਾਂ ਦੇ ਕਾਫਲੇ ਖੜ੍ਹੇ ਹੋਣਗੇ। ਇਸ ਇਸ ਪੱਖੋਂ ਅੱਜ ਦੇ ਸਮਾਗਮ ਨੇ ਸ ਸਲਾਮ ਕੀਤਾ ਪੱਤਰਕਾਰ ਭਾਈਚਾਰੇ ਨੂੰ, ਫੋਟੋ ਜਰਨਲਿਸਟਾਂ ਨੂੰ, ਕਲਮਾਂ ਵਾਲੇ ਲੋਕਾਂ ਨੂੰ, ਉਹਨਾਂ ਨੂੰ ਸਲਾਮ ਕੀਤਾ ਕਿ ਜਾਗੋ, ਆਉਣ ਵਾਲਾ ਕੱਲ੍ਹ ਤੁਹਾਡਾ ਹੈ। ਤੇ ਇਸ ਕਰਕੇ ਇੱਥੇ ਜੇ ਵਗਦੀਆਂ ਰਹਿਣੀਆਂ ਪੌਣਾ ਕਪੱਤੀਆਂ, ਤਾਂ ਤੂੰ ਜਗਾ ਦੇ ਮੋਮਬੱਤੀਆਂ, ਤੂੰ ਜਗਾ ਦੇ ਮੋਮਬੱਤੀਆਂ।
ਮੈਂ ਤਾਂ ਬਸ ਉਹਨਾਂ ਸਾਰੇ ਪੰਜਾਬੀਆਂ ਦਾ ਸ਼ੁਕਰਗੁਜ਼ਾਰ ਹੀ ਕਰਦਾ। ਅੱਜ ਖਾਸ ਤੌਰ ਤੇ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਕਰਾਇਆ ਗਿਆ, ਤੇ ਬਹੁਤ ਅਸੀਂ ਗਹਿਰੇ ਸਦਮੇ ਤੋਂ ਉੱਭਰ ਰਹੇ ਹਾਂ, ਤੇ ਇਹ ਚੀਜ਼ਾਂ ਇੱਦਾਂ ਦੇ ਸ਼ਰਧਾਂਜਲੀ ਸਮਾਗਮ ਸਾਡੇ ਸਾਨੂੰ ਹੌਸਲਾ ਦਿੰਦੀਆਂ ਕਿ ਇਹਨਾਂ ਲੋਕੀ ਉਹਨਾਂ ਨੂੰ ਪਿਆਰ ਦੇ ਰਹੇ ਆ। ਸੋ ਇੱਕ ਤਰ੍ਹਾਂ ਦਾ ਬਹੁਤ ਦਿਲ ਨੂੰ ਠੰਡ ਪਾਉਣ ਵਾਲੀ ਇੱਕ ਇੱਕ ਸਮਾਗਮ ਹੈ।
ਲਾਸਟ ਦਿਨ ਵੀ ਪਾਤਰ ਸਾਹਿਬ ਬਰਨਾਲੇ ਵਿੱਚ ਹੀ ਹੋ ਕੇ ਗਏ ਸੀ ਉਦੋਂ ਜਦੋਂ ਗਏ ਸ਼ਾਮ ਦੇ ਸ਼ਾਮ ਨੂੰ, ਤੇ ਅੱਜ ਬਰਨਾਲਿਆਂ ਦਾ ਪਿਆਰ ਤੇ ਜਿਵੇਂ ਉਹਨਾਂ ਨੂੰ ਯਾਦ ਕੀਤਾ ਗਿਆ, ਕਿਸ ਤਰ੍ਹਾਂ ਸਮਾਨ?
ਹਾਂਜੀ। ਸੋ ਬਰਨਾਲਾ ਉਹ ਸ਼ਹਿਰ ਹੈ ਜਿੱਥੇ ਉਹਨਾਂ ਨੇ ਜਿਸਮਾਨੀ ਤੌਰ ਤੇ ਆਪਣਾ ਆਖਰੀ ਦਿਨ ਗੁਜ਼ਾਰਿਆ, ਤੇ ਉਹਨਾਂ ਨੇ ਜਿਹੜੀ ਰਚਨਾ ਪੜ੍ਹੀ। ਸੋ ਮੈਂ ਤਾਂ ਹੁਣ ਇੱਦਾਂ ਸੀਗਾ ਵੀ ਮੇਰਾ ਆਉਣਾ ਬਹੁਤ ਜ਼ਰੂਰੀ ਸੀ ਇੱਥੇ। ਸਾਨੂੰ ਜਦੋਂ ਇੱਥੇ ਬੁਲਾਇਆ ਗਿਆ, ਮੈਂ ਥੋੜ੍ਹਾ ਦੁਚਿੱਤੀ ਸੀਗਾ ਵੀ ਅਜੇ ਬੜੇ ਸਾਡੇ ਜ਼ਖਮ ਮੱਲੇ ਆ, ਤੇ ਅਸੀਂ ਫਿਰ ਉਹਨਾਂ ਪਰ ਜਿਹੜੇ ਅਮੋਲਕ ਜੀ, ਜੱਸੀ ਜੀ ਤੇ ਡਾਕਟਰ ਪਰਵਿੰਦਰ ਹੋਣਾ ਨੇ ਜਿਹੜੀ ਸਾਡੇ ਸਾਹਮਣੇ ਰੂਪਰੇਖਾ ਦਿਖਾਈ ਕਿ ਇੱਦਾਂ ਦਾ ਪ੍ਰੋਗਰਾਮ ਹੋਊਗਾ ਵੀ ਕਿਸਾਨ ਜਥੇਬੰਦੀਆਂ ਵੱਲੋਂ ਬਹੁਤ ਜਿਵੇਂ ਬਹੁਤ ਲੋਕੀ, ਬਹੁਤ ਕਿਸਾਨ, ਬਹੁਤ ਮਜ਼ਦੂਰ ਆਉਣਗੇ। ਸੋ ਅਸੀਂ ਸਾਡੀ ਹਿੰਮਤ ਨਹੀਂ ਪਈ ਕਿ ਅਸੀਂ ਇਸ ਪ੍ਰੋਗਰਾਮ 'ਤੇ ਆਉਣ ਨੂੰ ਨਾ ਕਰ ਸਕੀਏ। ਤੋ ਇਸ ਬਰਨਾਲਾ ਬਰਨਾਲੇ ਆਉਣਾ ਸਾਡਾ ਜ਼ਰੂਰੀ ਵੀ ਸੀਗਾ, ਕਿਉਂਕਿ ਮੈਨੂੰ ਲੱਗਦਾ ਵੀ ਉਹ ਕਿਉਂਕਿ ਆਖਰੀ ਦਿਨ ਉਹਨਾਂ ਨੇ ਇੱਥੇ ਗੁਜ਼ਾਰਿਆ ਸੀਗਾ, ਤੇ ਜਿਹੜੀ ਚੀਜ਼ ਉਹਨਾਂ ਨੇ ਉੱਥੇ ਉਸ ਦਿਨ ਉੱਥੇ ਗਾਈ ਸੀ ਇੱਥੇ ਹੀ, ਸੋ ਮੈਂ ਉਹੀ ਚੀਜ਼ ਅੱਜ ਮੈਂ ਵੀ ਗੁੰਗੁਣਾਈ, ਤੇ ਮੈਨੂੰ ਇਸ ਚੀਜ਼ ਦੀ ਥੋੜ੍ਹੀ ਤਸੱਲੀ ਹੋਈ ਕਿ ਚਲੋ ਮੈਂ ਜਿੱਥੋਂ ਕਹਾਣੀ ਖਤਮ ਹੋਈ ਸੀ ਉੱਥੋਂ ਚੱਲੀ। ਮੈਂ ਦੇਖੋ, ਮੇਰੇ ਪਾਪਾ ਜਿਵੇਂ ਲਿਖਦੇ ਸੀਗੇ, ਮੈਂ ਸ਼ੁਰੂ ਤੋਂ ਹੀ ਉਹਨਾਂ ਦੀ ਚੀਜ਼ਾਂ ਗਾਉਂਦਾ ਰਿਹਾ। ਸੋ ਹੁਣ ਵੀ ਜਿਹੜੇ ਨਾਟਕ 'ਚ ਜਿਹੜੇ ਚੀਜ਼ਾਂ ਗਾਈਆਂ ਗਈਆਂ, ਉਹ ਜ਼ਿਆਦਾਤਰ ਉੱਥੋਂ ਹੀ। ਜਿਹੜਾ ਕਿਸਾਨੀ ਅੰਦੋਲਨ ਜਦੋਂ ਚੱਲਦਾ ਸੀ ਉਦੋਂ ਬਹੁਤ ਅਸੀਂ ਐਕਟਿਵ ਸੀਗੇ, ਬਹੁਤ ਪੰਦਰਾਂ ਵੀਹ ਚੀਜ਼ਾਂ ਅਸੀਂ ਇਕੱਠਿਆਂ ਨੇ ਕੀਤੀਆਂ। ਸੋ ਮੈਂ ਜੁੜਿਆ ਰਿਹਾ ਸ਼ੁਰੂ ਤੋਂ ਕਲਾ ਨਾਲ ਤੇ ਪਾਪਾ ਨਾਲ ਵੀ, ਪਾਪਾ ਦੀ ਚੀਜ਼ਾਂ ਹੀ ਗਾਉਂਦਾ ਰਿਹਾ ਮੈਂ। ਤੇ ਭਾਜੀ ਜਦੋਂ ਵੀ ਅਮੋਲਕ ਜੀ ਜਾਂ ਪਰਵਿੰਦਰ ਜੀ ਜਾਂ ਜੱਸੀ ਜਦੋਂ ਵੀ ਯਾਦ ਕਰਨਗੇ, ਮੈਂ ਜ਼ਰੂਰ ਆਊਂਗਾ।
ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਸੁਰਜੀਤ ਪਾਤਰ ਹੋਰਾਂ ਨੂੰ ਅੱਜ ਇੰਨੇ ਵੱਡੇ ਤੇ ਭਰਵੇਂ ਰੂਪ 'ਚ ਯਾਦ ਕੀਤਾ ਗਿਆ ਹੈ, ਇਹ ਇੱਕ ਨਿਸ਼ਾਨੀ ਹੈ ਕਿ ਲੋਕਾਂ ਦਾ ਸ਼ਾਇਰ ਕੌਣ ਹੁੰਦਾ ਹੈ, ਲੋਕਾਂ ਦਾ ਕਵੀ ਕੌਣ ਹੁੰਦਾ ਹੈ, ਲੋਕਾਂ ਦਾ ਲੇਖਕ ਕੌਣ ਹੁੰਦਾ ਹੈ, ਕੌਣ ਲੋਕਾਂ ਲਈ ਲਿਖਦਾ ਹੈ ਤੇ ਲੋਕ ਉਹਨੂੰ ਕਿਸ ਤਰ੍ਹਾਂ ਯਾਦ ਰੱਖਦੇ ਨੇ। ਤੇ ਜਦੋਂ ਕੋਈ ਲੋਕਾਂ ਲਈ ਲਿਖਦਾ ਹੈ, ਲੋਕਾਂ ਲਈ ਸ਼ਬਦ ਸੋਹਣੇ ਸਿਰਜਦਾ ਹੈ, ਤੇ ਲੋਕ ਫਿਰ ਉਹਨੂੰ ਇਦਾਂ ਹੀ ਯਾਦ ਰੱਖਦੇ ਨੇ, ਇਦਾਂ ਹੀ ਭਰਵੇਂ ਰੂਪ 'ਚ ਉਹਨੂੰ ਸਲਾਮ ਕਹਿਣ ਵਾਸਤੇ ਆਉਂਦੇ ਆ। ਤੇ ਸੁਰਜੀਤ ਪਾਤਰ ਹੁਰੀ ਤੇ ਸ਼ਬਦਾਂ ਤੋਂ ਦੂਰ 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 ਬਹੁਤ ਵੱਡੀ ਥਾਂ ਦੇ ਉੱਤੇ ਨੇ, ਤੇ ਮੈਂ ਤੇ ਬੜਾ ਖੁਸ਼ ਨਸੀਬ ਹਾਂ ਕਿ ਮੈਨੂੰ ਬਹੁਤ ਸਾਲ ਉਹਨਾਂ ਦੇ ਨਾਲ ਨਾਲ ਤੁਰਨ ਦਾ ਮੌਕਾ ਮਿਲਿਆ, ਉਹਨਾਂ ਦੇ ਪਿੱਛੇ ਪਿੱਛੇ ਤੁਰਨ ਦਾ ਮੌਕਾ ਮਿਲਿਆ, ਉਹਨਾਂ ਨਾਲ ਗੱਲਾਂ ਕਰਨ ਦਾ ਮੌਕਾ ਮਿਲਿਆ, ਕੰਮ ਕਰਨ ਦਾ ਮੌਕਾ ਮਿਲਿਆ। ਅਸੀਂ ਚੰਡੀਗੜ੍ਹ 'ਚ ਅਕੈਡਮੀ ਦੇ ਵਿੱਚ ਕੰਮ ਕਰਦੇ ਹੋਏ ਬਹੁਤ ਸਾਲ ਅਸੀਂ ਬਹੁਤ ਸਾਰੇ ਸੁਪਨੇ ਵੇਖੇ, ਉਹਨਾਂ ਨੂੰ ਪੂਰਿਆਂ ਵੀ ਕੀਤਾ ਤੇ ਅਜੇ ਹੋਰ ਬੜੇ ਸਾਰੇ ਸੁਪਨੇ ਸੀ ਪਾਤਰ ਸਾਹਿਬ ਦੇ ਜਿਹੜੇ ਡਿਸਕਸ ਕੀਤੇ ਸੀ, ਪਰ ਉਹ ਰਹਿ ਗਏ। ਪਰ ਪਾਤਰ ਸਾਹਿਬ ਦੇ ਬਹੁਤ ਸਾਰੇ ਲੋਕ ਨੇ ਉਹਨਾਂ ਨੂੰ ਯਾਦ ਕਰਨ ਵਾਲੇ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਲੇ। ਅਹ ਜਿਸ ਦਿਨ ਲਾਸਟ ਉਹ ਬਰਨਾਲੇ ਵਿੱਚ ਸੀਗੇ ਪਾਤਰ ਸਾਹਿਬ, ਠੀਕ ਉਸ ਤੋਂ ਇੱਕ ਸ਼ਾਮ ਪਹਿਲਾਂ ਉਹ ਸਾਡੇ ਕੋਲ ਸੀਗੇ। ਅਸੀਂ ਲਾਸਟ ਚੰਡੀਗੜ੍ਹ ਦੇ ਵਿੱਚ ਅਸੀਂ ਇਕੱਠਿਆਂ ਨੇ ਸ਼ਾਮ ਨੂੰ ਸਾਢੇ ਪੰਜ ਵਜੇ ਇੱਕ ਗਰੁੱਪ ਫੋਟੋ ਲਈ ਸੀਗੀ, ਜਿਹਦੇ ਵਿੱਚ ਅਸੀਂ ਜ਼ਬਰਦਸਤੀ ਪਾਤਰ ਸਾਹਿਬ ਨੂੰ, ਉਹ ਗੱਡੀ 'ਚ ਜਾ ਰਹੇ ਸੀ, ਉਤਾਰ ਕੇ ਅਸੀਂ ਤਸਵੀਰ ਲਈ ਕਿ ਪਾਤਰ ਸਾਹਿਬ, ਆਪਾਂ ਬਿਲਡਿੰਗ ਦੇ ਬਾਹਰ ਫੋਟੋ ਕਰਨੀ ਹੈ। ਤੇ ਉਹ ਮੈਨੂੰ ਬ- ਹਮੇਸ਼ਾ ਕਹਿੰਦੇ ਹੁੰਦੇ ਕਿ ਤੂੰ ਨਿਰਦੇਸ਼ਕ ਹੈ, ਮੈਂ ਪਾਤਰ ਹਾਂ, ਤੇਰਾ ਕਹਿਣਾ ਤਾਂ ਮੈਂ ਮੋੜ ਨਹੀਂ ਸਕਦਾ, ਮੈਂ ਤੇ ਤੇਰੇ ਨਾਟਕ ਦਾ ਪਾਤਰ ਹਾਂ। ਉਹ ਬੜੇ ਪਿਆਰ ਨਾਲ ਔਰ ਬਹੁਤ ਹੀ ਹਲੀਮੀ ਸਤਿਕਾਰ ਨਾਲ ਕਹਿੰਦੇ ਹੁੰਦੇ ਸੀ। ਤੇ ਉਦੋਂ ਵੀ ਮੈਨੂੰ ਉਹ ਕਲਾਵੇ 'ਚ ਲੈ ਕੇ ਚੰਡੀਗੜ੍ਹ ਉਹਨਾਂ ਨੇ ਸਾਢੇ ਪੰਜ ਵਜੇ ਸਾਡੀ ਲਾਸਟ ਫੋਟੋ ਸੀ, ਜਿੱਦਣ ਬਰਨਾਲੇ ਤੋਂ ਇੱਕ ਸ਼ਾਮ ਪਹਿਲੇ ਦੀ ਗੱਲ ਹੈ। ਤੇ ਉਹ ਬੜੇ ਖੂਬਸੂਰਤ ਪਲ ਸੀਗੇ ਤੇ ਉਹ ਯਾਦਾਂ, ਪਰ ਸਾਨੂੰ ਨਹੀਂ ਸੀ ਪਤਾ ਕਿ ਉਹਨਾਂ ਨੇ ਇਦਾਂ ਤੁਰ ਜਾਣਾ। ਅਗਲੇ ਦਿਨ ਬਰਨਾਲੇ ਸੀਗੇ ਤੇ ਫਿਰ ਉਹ ਸਾਡੇ ਵਿਚਕਾਰ ਨਹੀਂ ਸੀ।
ਨਾਲ ਜੁੜੇ ਰਹਿਣਗੇ।
ਬਿਲਕੁਲ, ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਅ, ਪੰਜਾਬ ਜਿੰਦਾ ਹੈ, ਪੰਜਾਬੀ ਜਿੰਦੇ ਨੇ, ਪੰਜਾਬੀਅਤ ਜਿੰਦੀ ਹੈ, ਅ, ਇਸ ਧਰਤੀ ਦੇ ਉੱਤੇ ਪੰਜਾਬੀ ਮਾਂ ਬੋਲੀ ਜਿੰਦੀ ਹੈ, ਪਾਤਰ ਸਾਹਿਬ ਹਮੇਸ਼ਾ ਜਿੰਦੇ ਰਹਿਣਗੇ। ਪਾਤਰ ਸਾਹਿਬ ਲੋਕਾਂ ਦੇ ਦਿਲਾਂ ਵਿੱਚ ਨੇ, ਲੋਕਾਂ ਦੀਆਂ ਕਿਤਾਬਾਂ ਵਿੱਚ ਨੇ, ਆਪਣੀਆਂ ਕਿਤਾਬਾਂ ਵਿੱਚ ਨੇ। ਸੋ ਇਸ ਕਰਕੇ ਪਾਤਰ ਸਾਹਿਬ ਕਿਧਰੇ ਨਹੀਂ ਜਾ ਸਕਦੇ। ਜਿਵੇਂ ਅਸੀਂ ਆਪਣੇ ਨਾਟਕ ਨੂੰ ਵੀ ਸਮਾਪਤ ਕੀਤਾ ਹੈ ਕਿ ਮੈਂ ਇੱਕ ਦਿਨ ਫੇਰ ਆਉਣਾ ਹੈ, ਸੋ ਇੱਕ ਦਿਨ ਫੇਰ ਆਉਣ ਤੋਂ ਮਤਲਬ ਇਹ ਹੈ ਕਿ ਉਹਨਾਂ ਨੇ ਸਾਡੇ ਖਿਆਲਾਂ 'ਚ ਆਉਣਾ, ਉਹਨਾਂ ਨੇ ਸਾਡੇ ਮਨਾਂ 'ਚ ਆਉਣਾ ਵਾ, ਉਹਨਾਂ ਨੇ ਆਪਣੇ ਸ਼ਬਦਾਂ ਦੇ ਨਾਲ ਸਾਡੀਆਂ ਕਿਤਾਬਾਂ ਦੇ ਵਿੱਚ ਜੀਂਦੇ ਰਹਿਣਾ ਵਾ। ਸੋ ਪਾਤਰ ਸਾਹਿਬ ਨੇ ਇੱਕ ਦਿਨ ਫੇਰ ਆਉਣਾ।